ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਤਿੰਨ ਘਟਨਾਵਾਂ ਬੜੀਆਂ ਅਹਿਮ ਜਿਹੜੀਆਂ ਦਾ ਆਪਾਂ ਜ਼ਿਕਰ ਕਰਦੇ ਹਾਂ। ਸ਼ਿਵ ਸੈਨਾ ਦੇ ਲੀਡਰ ਥਾਪਰ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਹਮਲਾ, ਸੁਧੀਰ ਸੂਰੀ ਅੰਮ੍ਰਿਤਸਰ ਜੀ ਦੀ ਹੱਤਿਆ ਹੋ ਗਈ ਸੀ, ਕਤਲ ਹੋ ਗਿਆ ਸੀ, ਉਹਦੇ ਦੋਨੋਂ ਬੇਟੇ ਫਿਰੌਤੀ ਦੇ ਵਿੱਚ ਗ੍ਰਿਫਤਾਰ ਹੋਣੇ ਤੇ ਅੰਮ੍ਰਿਤਪਾਲ ਸਿੰਘ ਦਾ ਭਰਾ ਨਸ਼ੇ ਕਰਦਾ ਫੜਿਆ ਜਾਣਾ। ਜਦੋਂ ਮੂਲ ਰੂਪ ਦੇ ਵਿੱਚ ਆਪਾਂ ਇਹਨਾਂ ਤਿੰਨਾਂ ਘਟਨਾ ਦਾ ਜ਼ਿਕਰ ਕਰਦੇ ਹਾਂ, ਇਹਨਾਂ ਦੇ ਪਿੱਛੇ ਕੁਝ ਹੋਰ ਕੁਝ ਨਜ਼ਰ ਆਉਂਦਾ। ਥਾਪਰ ਕੋਈ ਐਡਾ ਵੱਡਾ ਲੀਡਰ ਨਹੀਂ ਹੈ, ਪਿੱਛੇ ਕੀ ਸੀ ਜਾਂਚ ਦਾ ਵਿਸ਼ਾ, ਉਹਨਾਂ ਦੇ ਜਿਹੜੇ ਉਹਦੇ ਜਿਹੜੀਆਂ ਉਹਦੀਆਂ ਕਹਿ ਲਈਏ ਵੀ ਉਹਦੇ ਫਾਲੋਅਰ ਆ ਜਿਹੜੇ, ਤੇ ਸੁਧੀਰ ਸੂਰੀ ਦੇ ਵੀ ਜਿਹੜੇ ਫਾਲੋਅਰ ਆ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਵੀ ਸਾਡੇ ਹਿੰਦੂ ਧਰਮ ਦੇ ਉੱਤੇ ਹਮਲਾ ਹੈ, ਸਾਨੂੰ ਹਿੰਦੂਆਂ ਨੂੰ ਇੱਥੇ ਤੰਗ ਕੀਤਾ ਜਾ ਰਿਹਾ। ਪਰ ਪੁਲਿਸ ਦੀ ਇੱਥੇ ਦਾਦ ਦੇਣੀ ਬਣਦੀ ਆ, ਦੋਨਾਂ ਹੀ ਕੇਸਾਂ ਦੇ ਵਿੱਚ ਪੁਲਿਸ ਨਾ ਦਬੀ ਨਾ ਝੁਕੀ, ਕਿਉਂਕਿ ਪੁਲਿਸ ਆਪਣੀ ਥਾਂ ਤੇ ਬਿਲਕੁਲ ਸਹੀ ਕੰਮ ਕਰ ਰਹੀ ਸੀ। ਬੰਦੇ ਉਹ ਵੀ ਅਰੈਸਟ ਨੇ ਤੇ ਸੂਰੀ ਦੇ ਮੁੰਡੇ ਵੀ ਅਰੈਸਟ। ਫਿਰ ਕੁਝ ਲੋਕਾਂ ਵੱਲੋਂ ਲੁਧਿਆਣੇ ਦੇ ਵਿੱਚ ਸ਼ਿਵ ਸੈਨਾ ਵਾਲਿਆਂ ਵੱਲੋਂ ਭੜਕਾਊ ਬਿਆਨ ਦੇਣੇ, ਉਹਦੇ ਉੱਤੇ ਵੀ ਸੀਪੀ ਸਾਹਿਬ ਜਲੰਧਰ ਵੱਲੋਂ, ਆ ਸੌਰੀ ਲੁਧਿਆਣਾ ਸਰਦਾਰ ਕੁਲਦੀਪ ਸਿੰਘ ਜੀ ਚਾਹਲ, ਉਹਨਾਂ ਵੱਲੋਂ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ। ਪਰ ਅਗਲੀ ਜਿਹੜੀ ਗੱਲ ਹੈ ਅੰਮ੍ਰਿਤਪਾਲ ਦੇ ਭਰਾ ਦੀ, ਇੱਕ ਨਸ਼ੇ ਨਾਲ ਜੁੜੀ ਹੋਈ ਗੱਲ ਸੀ। ਐਡਿਕਟਡ ਹੋਣਾ, ਨਸ਼ੇ ਕਰਨਾ ਇੱਕ ਬਿਮਾਰੀ ਹੈ, ਇੱਕ ਰੋਗ ਹੈ। ਉਹਨੂੰ ਧਰਮ ਨਾਲ ਜੋੜ ਦੇਣਾ, ਉਹਨੂੰ ਕੌਮ ਤੇ ਹਮਲਾ ਕਹਿਣਾ, ਮੈਂ ਤਾਂ ਕੋਈ ਇਹਨੂੰ ਵਾਜਬ ਨਹੀਂ ਸਮਝਦਾ। ਤੇ ਇੱਥੇ ਵੀ ਜਿਹੜਾ ਪੁਲਿਸ ਦਾ ਵਰਕ ਸੀ ਕੰਮ ਕਰਨ ਦਾ, ਉਹ ਸਾਫ਼ ਸੁਥਰਾ, ਤੇ ਜਿਹੜੇ ਅਫਸਰ ਇਹ ਟੀਮ ਦੇ ਵਿੱਚ ਸੀ ਉਹਨਾਂ ਤੇ ਕੋਈ ਕਿੰਤੂ ਪਰੰਤੂ ਅੱਜ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਚੰਗੀ ਆਸ ਕਰਦੇ ਵੀ ਨਾ ਹੀ ਹੋਵੇ। ਪਰ ਥਾਪਰ ਦਾ ਜਦੋਂ ਪਤਾ ਲੈਣ ਵਾਸਤੇ ਗਵਰਨਰ ਪੰਜਾਬ ਦਾ ਆਉਂਦਾ, ਹਾਲਾਤ ਕੀ ਪੈਦਾ ਕੀਤੇ ਜਾ ਰਹੇ ਆ। ਉੱਨੀ ਸੌ ਬਿਆਸੀ ਤਿਰਾਸੀ ਦੇ ਵਿੱਚ ਪਟਿਆਲੇ ਪਵਨ ਕੁਮਾਰ ਇੱਕ ਲੀਡਰ ਇਸੇ ਤਰ੍ਹਾਂ ਹੀ ਹਿੰਦੂਆਂ ਦਾ, ਉਹ ਆਪਦੇ ਆਪ ਨੂੰ ਕਹਾਉਂਦਾ ਸੀ, ਉਹਦੇ ਕੋਲੋਂ ਗ੍ਰਨੇਡ ਫੜੇ ਗਏ ਸੀ ਤੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ ਪੰਜਾਬ ਦੇ ਗਵਰਨਰ ਤੇ ਦਬਾਅ ਪਾਇਆ ਗਿਆ ਸੀ ਉਹਨੂੰ ਛੱਡਣ ਵਾਸਤੇ। ਪਰ ਉਸ ਵੇਲੇ ਮਿਸਟਰ ਪਾਂਡੇ ਜਿਹੜੇ ਪੰਜਾਬ ਦੇ ਗਵਰਨਰ ਸਨ, ਉਹਨਾਂ ਨੇ ਬੁੱਕ ਵੀ ਲਿਖੀ ਆ ਤੇ ਉਹਦੇ ਵਿੱਚ ਆਪਣਾ ਉਹਦਾ ਜ਼ਿਕਰ ਵੀ ਕੀਤਾ। ਸੇਮ ਕਹਾਣੀ ਲੁਧਿਆਣੇ ਦੇ ਵਿੱਚ ਦੁਹਰਾਈ ਜਾਂਦੀ ਆ। ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਉਹਦਾ ਪਤਾ ਲੈਣ ਜਾਂਦਾ, ਉਹਦਾ ਪਤਾ ਲੈਣ ਵਾਸਤੇ ਬੀਜੇਪੀ ਦਾ ਪ੍ਰਧਾਨ ਆਉਂਦਾ। ਸਿੱਖੋ, ਤੁਹਾਨੂੰ ਸੋਚਣਾ ਪਊਗਾ ਕੁਛ।
ਕਿਉਂਕਿ ਸਿਆਣਪ ਤੇ ਸਮਝਦਾਰੀ ਕੌਮਾਂ ਦਾ ਗਹਿਣਾ ਹੋਇਆ ਕਰਦਾ। ਜਿਹੜੇ ਆਗੂ ਲੋਕ ਹੁੰਦੇ ਆ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਉਹਨਾਂ, ਕਿਉਂਕਿ ਉਹਨਾਂ ਨੇ ਤੁਹਾਡੀ ਅਗਵਾਈ ਕਰਨੀ ਹੈ, ਉਹਨਾਂ ਵਿੱਚ ਸਿਆਣਪ ਤੇ ਸਮਝਦਾਰੀ ਤੇ ਸੱਚਾਈ ਤੇ ਦ੍ਰਿੜਤਾ ਇਹ ਹੋਣੀ ਬਹੁਤ ਜ਼ਰੂਰੀ ਆ। ਜੋ ਤਾਣਾ ਬਾਣਾ ਬੁਣਿਆ ਜਾ ਰਿਹਾ, ਘੱਲੂਘਾਰਿਆਂ ਨੂੰ ਆਪਾਂ ਅੱਜ ਤੱਕ ਨਹੀਂ ਭੁੱਲੇ, ਉੱਨੀ ਸੌ ਚੁਰਾਸੀ ਨੂੰ ਆਪਾਂ ਅੱਜ ਤੱਕ ਨਹੀਂ ਭੁੱਲੇ, ਸੰਤਾਲੀ ਨੂੰ ਅੱਜ ਤੱਕ ਨਹੀਂ ਭੁੱਲੇ, ਪਰ ਜੋ ਆਉਣ ਵਾਲਾ ਸਮਾਂ ਉਹ ਤੁਹਾਡੇ ਵਾਸਤੇ ਇੰਨਾ ਕੁ ਘਾਤਕ ਆ, ਤੁਸੀਂ ਸੋਚ ਨਹੀਂ ਸਕਦੇ। ਇਸੇ ਤਰ੍ਹਾਂ ਹੀ ਅਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਆ ਕੁਛ ਵੀਡੀਓ ਪਈਆਂ, ਬਸ਼ਰਤੇ ਕਿ ਇੱਕ ਛੋਟੀ ਜਿਹੀ ਗੱਲ ਸੀ, ਫਿਰ ਕੀ ਹੋ ਗਿਆ ਸੀ ਤੁਹਾਡਾ ਬੱਚਾ ਜੇ ਉਹ ਨਸ਼ੇ ਦੀ ਲੱਤ ਉਹਨੂੰ ਲੱਗ ਗਈ ਹੈ, ਤੁਸੀਂ ਉਹਦਾ ਇਲਾਜ ਕਰਵਾ ਲਓ। ਤਾਨੇ ਦੇਣ ਵਾਲਿਆਂ ਨੇ ਤਾਨੇ ਦੇਣ ਦੇ ਹੀ ਜਾਣੇ, ਉਹ ਪਹਿਲਾਂ ਵੀ ਦੇਈ ਜਾਂਦੇ, ਹੁਣ ਵੀ ਉਹਨਾਂ ਨੇ ਦੇਈ ਜਾਣੇ ਆ ਵੀ ਜੇ ਘਰੇ ਅੰਮ੍ਰਿਤ ਨਹੀਂ ਛਕਾ ਸਕੇ ਜੀ, ਘਰ ਦਾ ਘਰੇ ਤੁਸੀਂ ਆਪਦੇ ਭਰਾ ਨੂੰ ਉਹ ਨਸ਼ਾ ਨਹੀਂ ਛਡਾ ਸਕੇ। ਨਹੀਂ ਵੀਰੋ, ਭਰਾਵਾਂ ਭਰਾਵਾਂ ਦੀ ਸੋਚ ਵਿੱਚ ਬੜਾ ਵੱਡਾ ਸੋਚ ਦਾ ਅੰਤਰ ਅੰਤਰ ਹੁੰਦਾ। ਪਰਿਵਾਰ ਦੇ ਜੀਆਂ ਦੇ ਵਿੱਚ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ। ਇਹ ਬੇਲੋੜੀਆਂ ਗੱਲਾਂ ਜਿਹੜੀਆਂ ਆਪਾਂ ਕਰ, ਕਿਸੇ ਦਾ ਚੰਗਾ ਕੰਮ ਆ ਉਹਨੂੰ ਸਰਾਹਿਆ ਜਾਣਾ ਬਣਦਾ, ਪਰ ਜੇਕਰ ਜਦੋਂ ਇੱਕ ਚੁਣੇ ਹੋਏ ਨੁਮਾਇੰਦੇ, ਹੁਣ ਉਹ ਇਸ ਵੇਲੇ ਮੈਂਬਰ ਪਾਰਲੀਮੈਂਟ ਆ, ਉਹਨਾਂ ਕੋਲੇ ਪਾਵਰ ਹੈ, ਉਹ ਲੋਕ ਸਭਾ ਦੇ ਸਪੀਕਰ ਸਾਹਿਬ ਨੂੰ ਚਿੱਠੀ ਲਿਖ ਸਕਦੇ ਸੀ, ਆਪਦੀ ਜਾਂਚ ਕਰਵਾ ਸਕਦੇ ਸੀ ਜੇ ਉਹਨਾਂ ਨੂੰ ਲੱਗਦਾ ਸੀ ਵੀ ਉਹਨਾਂ ਦੇ ਭਰਾ ਦੇ ਉੱਤੇ ਗਲਤ ਪਰਚਾ ਹੋਇਆ। ਹੁਣ ਵੀਰੋ ਮੈਂ ਜਲੰਧਰ ਵਾਲੀ ਥੋੜ੍ਹੀ ਜਿਹੀ ਟੀਮ ਦੀ ਤੁਹਾਨੂੰ ਚਾਨਣਾ ਪਾ ਦਿਆਂ, ਜਿਹੜੇ ਇਸ ਟੀਮ ਦੇ ਵਿੱਚ ਮੈਂਬਰ ਸ਼ਾਮਲ ਸਨ। ਸੁਖਦੇਵ ਸਿੰਘ ਐਸ ਐਚ ਓ ਫਿਲੌਰ, ਉਹਨਾਂ ਨੇ ਹਰਪ੍ਰੀਤ ਸਿੰਘ ਸਿੱਧੂ ਜੀ ਨਾਲ ਬੜਾ ਨਸ਼ੇ ਦੇ ਖਿਲਾਫ ਕੰਮ ਕੀਤਾ। ਅੱਜ ਤੱਕ ਉਹਨਾਂ ਦਾ ਕਿਤੇ ਵੀ ਉਂਗਲ ਨਹੀਂ ਉੱਠੀ, ਬੜੇ ਥਾਵਾਂ ਤੇ ਉਹ ਐਸ ਐਚ ਓ ਰਹੇ ਨੇ। ਉਹਨਾਂ ਦੇ ਨਾਲ ਆ ਮੁੰਡਾ ਅੰਗਰੇਜ਼ ਸਿੰਘ। ਅੰਗਰੇਜ਼ ਸਿੰਘ ਇੱਕ ਇਹੋ ਜਿਹਾ ਥਾਣੇਦਾਰ ਹੈ ਜਿਹਨੇ ਆਪਣੇ ਸਕੇ ਭਰਾ ਦੇ ਉੱਤੇ ਪਰਚਾ ਦਿੱਤਾ ਹੋਇਆ ਲੋਹੀਆਂ ਥਾਣੇ, ਦੋ ਸੌ ਤੇਈ ਨੰਬਰ ਮੁਕੱਦਮਾ ਦੋ ਹਜ਼ਾਰ ਵੀਹ ਦਾ। ਤੁਸੀਂ ਐਫ ਆਈ ਆਰ ਜਾ ਕੇ ਪੜ੍ਹ ਸਕਦੇ ਹੋ ਜੇ ਤੁਹਾਨੂੰ ਮੈਂ ਮੇਰੀ ਕੋਈ ਗੱਲ ਤੇ ਤੁਹਾਨੂੰ ਸ਼ੱਕ ਲੱਗਦਾ। ਹੁਣ ਜਿਹੜਾ ਬੰਦਾ ਆਪਣੇ ਸਕੇ ਭਰਾ ਨੂੰ ਨਹੀਂ ਬਖਸ਼ਿਆ, ਉਹਦੇ ਤੇ ਉਂਗਲ ਨਹੀਂ ਚੱਕੀ ਜਾ ਸਕਦੀ। ਐਸ ਐਸ ਪੀ ਸਾਹਿਬ ਜਿਹੜੇ ਨਵੇਂ ਡਾਇਰੈਕਟ ਆਈ ਪੀ ਐਸ ਅਫਸਰ ਨੇ, ਬੜਾ ਚੰਗਾ ਕੰਮ ਉਹਨਾਂ ਦਾ, ਸ਼ਲਾਘਾਯੋਗ ਕੰਮ ਆ। ਪਿੱਛੇ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ ਸਲਾਹੁਣਯੋਗ ਰਿਹਾ ਉਹਨਾਂ ਦਾ ਸਾਰਾ ਕੰਮ। ਤੇ ਜਿਹੜੇ ਇਸ ਟੀਮ ਦੇ ਹੈੱਡ ਨੇ, ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਸਾਰੀ ਪੁਲਿਸ ਨੇ ਕੰਮ ਕੀਤਾ, ਉਹ ਨੇ ਸਰਦਾਰ ਹਰਮਨਵੀਰ ਸਿੰਘ ਗਿੱਲ, ਡੀ ਆਈ ਜੀ ਜਲੰਧਰ ਰੇਂਜ। ਉਹ ਜਿੱਥੇ ਜਿੱਥੇ ਵੀ ਐਸ ਐਸ ਪੀ ਰਹੇ ਨੇ, ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ, ਆਪਣੀ ਇੱਕ ਅਹਿਮ ਛਾਪ ਛੱਡ ਕੇ ਆਏ ਉਹ।
ਇਮਾਨਦਾਰੀ, ਸਖਤੀ, ਦਲੇਰ, ਦਲੇਰਾਨਾ ਕਾਰਵਾਈਆਂ ਉਹਨਾਂ ਦੇ ਹਿੱਸੇ ਆਈਆਂ। ਤੇ ਮੈਂ ਉਹਨਾਂ ਨੂੰ ਜਦੋਂ ਉਹ ਡੀਐਸਪੀ ਮਲੋਟ ਤਿਰਾਨਵੇਂ ਜਾਂ ਚੁਰਾਨਵੇਂ ਦੀ ਗੱਲ ਮੇਰਾ ਖਿਆਲ ਉਦੋਂ ਦਾ ਉਹਨਾਂ ਨੂੰ ਜਾਣਦਾ। ਮੈਂ ਉਦੋਂ ਛੋਟਾ ਮੁਨਸ਼ੀ ਲੰਬੀ ਥਾਣੇ ਹੁੰਦਾ ਸੀ। ਸ਼ੁਰੂ ਤੋਂ ਹੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਹੈ। ਚੰਗੇ ਪਰਿਵਾਰ ਚੋਂ ਆਉਂਦੇ ਆ, ਕਿ ਚੰਗੇ ਖਾਨਦਾਨ ਚੋਂ ਆਉਂਦੇ ਆ, ਉਹਨਾਂ ਨੇ ਆਪਣੇ ਖਾਨਦਾਨ ਦੀ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਬਰਕਰਾਰ ਰੱਖਿਆ ਵਰਦੀ ਪਾ ਕੇ। ਇਸੇ ਕਰਕੇ ਵੀਰੋ ਇਹ ਚਾਲਾਂ ਇਹਨਾਂ ਦੀਆਂ ਸਫਲ ਨਹੀਂ ਹੋਈਆਂ। ਹੁਣ ਨਸ਼ਾ ਕਰਦਾ ਫੜਿਆ ਜਾਣਾ, ਚਾਰ ਗ੍ਰਾਮ ਫੜੀ ਜਾਣੀ, ਕੋਈ ਸਮਾਜ ਸੇਵੀ ਲੱਗਿਆ ਪਿਆ ਜੀ ਐਸਐਸਪੀ ਬਾਈਟ ਦੇਈ ਆ। ਯਾਰ ਦੇਖੋ, ਤੁਸੀਂ ਜਦੋਂ ਤੁਸੀਂ ਚੈਲੰਜ ਕਰ ਰਹੇ ਹੋ ਤੇ ਫਿਰ ਐਸਐਸਪੀ ਸਪਸ਼ਟੀਕਰਨ ਦੇਣਾ ਬਣਦਾ ਉਹਨਾਂ ਦਾ। ਉਹ ਜ਼ਿਲ੍ਹੇ ਦਾ ਅਫਸਰ ਹੈ, ਜ਼ਿਲ੍ਹੇ ਦਾ ਹੈੱਡ ਹੈ ਪੁਲਿਸ ਦਾ, ਉਹਦਾ ਫਰਜ਼ ਬਣਦਾ ਫਿਰ ਦੇਣ ਦਾ ਉਹਨੇ। ਪਰ ਉਹਦਾ ਉਹ ਪੜ੍ਹੇ ਲਿਖੇ ਅਫਸਰ ਨੇ, ਅਫਸਰ ਪੜ੍ਹੇ ਲਿਖੇ ਅਫਸਰਾਂ 'ਚ ਇਹੀ ਫਰਕ ਹੁੰਦਾ ਤੁਹਾਡੇ ਦਿਮਾਗ ਦਾ ਤੇ ਉਹਨਾਂ ਦੇ ਦਿਮਾਗ ਦਾ, ਉਹਨਾਂ ਨੇ ਕੀ ਬੋਲਣਾ ਹੈ, ਕਦੋਂ ਬੋਲਣਾ ਹੈ ਤੇ ਕਿੰਨਾ ਕੁ ਬੋਲਣਾ ਹੈ, ਇੰਨੀ ਉਹਨਾਂ ਨੂੰ ਸਮਝਦਾਰੀ ਹੁੰਦੀ ਹੈ। ਪੱਤਰਕਾਰਾਂ ਦੇ ਪੁੱਛਣ ਦੇ ਬਾਵਜੂਦ ਵੀ ਉਹਨਾਂ ਨੇ ਕਿਤੇ ਵੀ ਅਮ੍ਰਿਤਪਾਲ ਦਾ ਜ਼ਿਕਰ ਨਹੀਂ ਕੀਤਾ। ਹੁਣ ਮੈਂ ਤੁਹਾਨੂੰ ਦੱਸਾਂ ਵੀ ਪੁਲਿਸ ਦੇ ਕੋਲ ਇੱਕ ਹਾਂ ਇੱਕ ਉਹਨਾਂ ਦੇ ਵਿੱਚ ਟੀਮ 'ਚ ਸ਼ਹੀਦ ਸਤਵੰਤ ਸਿੰਘ ਦਾ ਕਰੀਬੀ ਰਿਸ਼ਤੇਦਾਰ ਆ, ਉਹਨਾਂ ਦੇ ਜਿਹੜਾ ਉਹਨਾਂ ਦਾ ਭਤੀਜਾ ਮੁੰਡਾ ਇਹਨਾਂ ਦੇ ਨਾਲ ਹੁੰਦਾ, ਉਹਨਾਂ ਦਾ ਰਿਸ਼ਤੇਦਾਰ ਆਪਦਾ, ਉਹਨੇ ਸਾਰਾ ਸੱਚ ਦੱਸਿਆ ਹੋਇਆ ਉਹਨਾਂ ਨੂੰ, ਉਹ ਪਰਿਵਾਰ ਨੂੰ। ਇਸੇ ਕਰਕੇ ਇਹ ਪਰਿਵਾਰ ਨੂੰ ਚੁੱਪ ਹੋਣਾ ਪਿਆ। ਹੁਣ ਜਦੋਂ ਇਹ ਫੜੇ ਜਾਂਦੇ ਆ, ਮੌਕੇ ਦੇ ਉੱਪਰ ਉੱਥੇ ਜਿਹੜੀ ਹਰਪ੍ਰੀਤ ਦੀ ਵਾਈਫ ਹੈ ਉਹ ਵਕੂਏ ਵਾਲੀ ਥਾਂ ਤੇ ਮੌਕੇ ਤੇ ਆਉਂਦੀ ਹੈ ਔਰ ਲਾਹਨਤਾਂ ਪਾ ਕੇ ਜਾਂਦੀ ਹੈ ਆਪਦੇ ਹਸਬੈਂਡ ਨੂੰ। ਤੇ ਪੁਲਿਸ ਨੇ ਇੰਨਾ ਪਾਰਦਰਸ਼ੀ ਕੰਮ ਕੀਤਾ। ਮੈਂ ਤੁਹਾਨੂੰ ਐਨਡੀਪੀਐਸ ਐਕਟ ਦੀ ਧਾਰਾ ਪੱਚੀ ਪੜ੍ਹਾ ਵੀ ਦਿੰਨਾ ਤੇ ਤੁਹਾਨੂੰ ਦੱਸ ਵੀ ਦਿੰਨਾ ਵੀ ਹੁੰਦੀ ਕੀ ਆ। ਜੇ ਪੁਲਿਸ ਚਾਹੁੰਦੀ ਤੇ ਗੋਡਣੀਆਂ ਲਵਾ ਸਕਦੀ ਸੀ, ਪਰ ਨਹੀਂ, ਪੁਲਿਸ ਨੇ ਇਨਸਾਨੀਅਤ ਪੱਖ ਨੂੰ ਮੂਹਰੇ ਰੱਖਿਆ। ਪਹਿਲਾਂ ਇਹ ਧਾਰਾ ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਪੜ੍ਹ ਲਓ, ਫਿਰ ਮੈਂ ਅੱਗੇ ਆਪਾਂ ਇਹ ਤੇ ਗੱਲ ਕਰਦੇ ਹਾਂ। ਚਲੋ, ਜਿੱਥੇ ਮੇਰੀ ਉਂਗਲ ਹੈ, ਧਾਰਾ ਪੱਚੀ ਇਹ ਕਹਿੰਦੀ ਹੈ, ਨਸ਼ਾ ਕਰਨ ਵਾਲੇ ਨੂੰ ਆਪਣੀ ਜਗ੍ਹਾ ਦੇਣੀ, ਉਹਦੀ ਮਦਦ ਕਰਨੀ, ਉਹਨੂੰ ਕੋਈ ਸਮਾਨ ਦੇਣਾ, ਕੋਈ ਵਹੀਕਲ ਦੇਣਾ ਉਹਨੂੰ ਲਿਆਉਣ ਵਾਸਤੇ। ਧਾਰਾ ਪੱਚੀ ਦੇ ਵਿੱਚ ਉਹ ਬੰਦਾ ਮੁਲਜ਼ਮ ਬਣਦਾ ਨਾਲ ਉਹਨਾਂ ਦੇ। ਧਾਰਾ ਪੱਚੀ ਦਾ ਇਸ ਜੁਰਮ ਦੇ ਕੀਤੇ ਜਾਣ ਲਈ ਵਰਤੀ ਜਾਣ ਲਈ ਜਗ੍ਹਾ ਆਦਿ ਦੀ ਰਜ਼ਾਮੰਦੀ ਦੇਣ ਲਈ ਸਜ਼ਾ।
ਜੇਕਰ ਕੋਈ ਵਿਅਕਤੀ ਕਿਸੇ ਮਕਾਨ, ਚਾਰ ਦੀਵਾਰੀ, ਜਗ੍ਹਾ, ਪਸ਼ੂ ਜਾਂ ਵਾਹਨ ਦਾ ਮਾਲਕ, ਕਬਜ਼ੇਦਾਰ ਜਾਂ ਕੰਟਰੋਲਰ ਜਾਣਬੁੱਝ ਕੇ ਅਜਿਹਾ ਜੁਰਮ ਕਰਨ ਦੀ ਇਜਾਜ਼ਤ ਦਿੰਦਾ ਹੈ ਤੇ ਉਹਨੂੰ ਇਹੀ ਸਜ਼ਾ ਦਿੱਤੀ ਜਾਵੇਗੀ ਜੋ ਉਸ ਜੁਰਮ ਲਈ ਦਿੱਤੀ ਜਾ ਸਕਦੀ ਹੈ। ਹੁਣ ਵੀਰੋ, ਗੱਲ ਇਹਦੇ ਵਿੱਚ ਕੁਝ ਵੀ ਨਹੀਂ ਸੀਗੀ। ਪਰਿਵਾਰ ਬੜੇ ਖੁੱਲ੍ਹੇ ਦਿਲ ਨਾਲ ਐਕਸੈਪਟ ਕਰਦਾ ਵੀ ਸਾਡਾ ਮੁੰਡਾ ਭਾਈ ਨਸ਼ਾ ਕਰਦਾ, ਤੇ ਅਦਾਲਤ ਨੇ ਵੀ ਉਹਨੂੰ ਜੇਲ੍ਹ ਨਹੀਂ ਸੀ ਭੇਜਣਾ, ਉਹਨੂੰ ਸਿੱਧਾ ਹਸਪੀਟਲ ਭੇਜਣਾ ਸੀ। ਜਦੋਂ ਇਹਨਾਂ ਨੇ, ਪਰਿਵਾਰ ਨੇ ਅੱਗੋਂ ਇਹੋ ਜਿਹੇ ਚੈਲੰਜ ਦੇਣੇ ਸ਼ੁਰੂ ਕਰ ਦਿੱਤੇ, ਪੁਲਿਸ ਨੇ ਫਿਰ ਸਬੂਤ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਘਰ ਤੋਂ ਲੈ ਕੇ ਲੁਧਿਆਣੇ ਤੱਕ ਦੀ ਟੋਲ ਦੀ ਸਾਰੀ ਫੁਟੇਜ ਪੁਲਿਸ ਦੇ ਕੋਲ ਆ। ਸਮਗਲਰ ਦੇ ਬਾਰ 'ਚ ਖੜੀ ਹੋਈ ਗੱਡੀ ਦੀ ਫੁਟੇਜ ਪੁਲਿਸ ਦੇ ਕੋਲ ਆ। ਪੇਟੀਐਮ ਦੇ ਥਰੂ ਗਿਆਰਾਂ ਮਹੀਨਿਆਂ ਤੋਂ ਬੰਦਾ ਨਸ਼ਾ ਲੈ ਰਿਹਾ ਸੀ ਇਸ ਬੰਦੇ ਤੋਂ, ਉਹ ਰਿਕਾਰਡ ਸਾਰਾ ਪੁਲਿਸ ਦੇ ਕੋਲ ਆ। ਜੋ ਉਹਦੇ ਨਾਲ ਗੱਲਬਾਤ ਹੋਈ ਹੈ, ਸਮ ਜਿਹੜਾ ਸਮਗਲਰ ਹੈ ਅਰੋੜਾ, ਸਾਰਾ ਰਿਕਾਰਡ ਹੈ, ਸੀਡੀਆਰ ਵਗੈਰਾ ਉਹਨਾਂ ਨੇ ਕਢਵਾ ਲਈ ਹੈ। ਜਦੋਂ ਰਿਮਾਂਡ ਲਿਆ, ਉਦੋਂ ਪਰਿਵਾਰ ਨੇ ਐਕਸੈਪਟ ਕਰ ਲਿਆ ਕਿ ਸਾਡਾ ਮੁੰਡਾ ਗਲਤ ਹੈ। ਇਸੇ ਕਰਕੇ ਪੁਲਿਸ ਨੇ ਵੀ ਇਹ ਚੈਪਟਰ ਨੂੰ ਕਲੋਜ਼ ਕਰਨਾ ਹੀ ਠੀਕ ਸਮਝਿਆ। ਉਹਨਾਂ ਦੇ ਵਕੀਲ ਕੁਛ ਕਹਿ ਰਹੇ ਆ ਜੀ, ਪਰਿਵਾਰ ਕਹਿੰਦਾ ਜੀ ਉੱਥੋਂ ਫੜੇ ਸੀ, ਇੱਥੋਂ ਫੜੇ ਸੀ। ਵੀਰੋ, ਸਾਰੀ ਕਾਰਵਾਈ ਦੀ ਵੀਡੀਓਗ੍ਰਾਫੀ ਹੋਈ ਹੈ, ਕਿਉਂਕਿ ਉਹ ਜਨਤਕ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਇਨਵੈਸਟੀ ਪਾਰਟ ਆਫ ਇਨਵੈਸਟੀਗੇਸ਼ਨ। ਪੁਲਿਸ ਨੇ ਬਹੁਤ ਸੰਯਮ ਵਰਤਿਆ। ਫਿਰ ਮੈਂ ਇੱਕ ਸਰਬਜੀਤ ਸਿੰਘ ਐਮਪੀ, ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀ।
ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਅੰਮ੍ਰਿਤਪਾਲ ਤੇ ਜਿਹੜਾ ਕੇਸ ਦਰਜ ਕੀਤਾ, ਤੁਸੀਂ ਉਹ ਸਾਰੇ ਜਣੇ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ, ਡਰਾ ਕੇ, ਬਦਨਾਮ ਕਰਕੇ, ਇਹ ਕੋਈ ਵੀ ਜਦੋਂ ਕੋਈ ਛੋਟੀ ਛੋਟੀ ਮੋਟੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ, ਇਹ ਮੇਰੇ ਖਿਆਲ ਹੈ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ।
ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜੀ।
ਉਹ ਕਿਸੇ ਨਾ ਕਿਸੇ ਤਰੀਕੇ ਤੋਂ ਅੜਿੱਕਾ ਪਾਉਣਾ ਚਾਹੁੰਦੇ ਆ, ਉਹ ਦੁਨੀਆ 'ਚ ਸਾਡੀ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਜੋ ਬਾਕੀ ਬਾਕੀ ਹੁਣ
ਅਸੀਂ ਤਾਂ ਰਿਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਹਾਂ।
ਜੀ ਬਾਪੂ ਜੀ, ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਜਦੋਂ ਕੋਈ ਚੁਣਿੰਦਾ ਹੋ ਜਾਂਦਾ, ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ, ਤਾਂ ਉਹ ਜੇਲ੍ਹਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦਾ ਬੜੀ ਮੁਸ਼ਕਲ ਦੇ ਨਾਲ ਹੀ ਸਹੁੰ ਚੁਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ।
ਇਹ ਇਹ ਦੇਖੋ ਜੀ, ਇਹ ਹਕੂਮਤ ਦੀ ਬਹੁਤ ਧੱਕੇਸ਼ਾਹੀ ਹੈ ਸਾਡੇ ਜਿਹੜੇ ਘੱਟ ਗਿਣਤੀ ਕੌਮਾਂ ਨਾਲ। ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾ। ਇਹ ਇਹ ਜੋ ਵੀ ਉਹਨਾਂ ਨੇ ਉਹਨਾਂ ਤੇ ਝੂਠੇ ਕੇਸ ਪਹਿਲਾਂ ਬਣਾਏ ਸੀ, ਸੰਗਤਾਂ ਨੇ ਉਹ ਇਹ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਨਕਾਰ ਦਿੱਤਾ ਕਿ ਉਹਨਾਂ।
ਇਹਦੇ ਵਿੱਚ ਉਹਨਾਂ ਦੇ ਪਿਤਾ ਜੀ ਕਹਿੰਦੇ ਆ ਵੀ ਹਕੂਮਤ ਸਾਡੇ ਨਾਲ ਧੱਕਾ ਕਰ ਰਹੀ ਆ। ਬੇਟਾ ਤੁਹਾਡਾ ਸ਼੍ਰੀਮਾਨ ਜੀ ਦੇਸ਼ ਦੀ ਉਸ ਵੱਡੀ ਪੰਚਾਇਤ ਦਾ ਮੈਂਬਰ ਹੈ ਜਿੱਥੋਂ ਹਕੂਮਤ ਚੱਲਦੀ ਆ। ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਆਪਣੇ ਪਿਤਾ ਦੀ ਕੰਪੈਰੀਜ਼ਨ ਇਸ ਪਰਿਵਾਰ ਦੇ ਨਾਲ ਨਾ ਕਰੋ। ਤੁਹਾਡੇ ਪਿਤਾ ਜੀ ਦੀ ਸ਼ਹੀਦੀ ਦੇ ਅੱਗੇ ਸਾਡਾ ਸਿਰ ਝੁਕਦਾ, ਉਹਨਾਂ ਦੀ ਕੁਰਬਾਨੀ ਦੇ ਤਾਂ ਕੋਈ ਨੇੜੇ ਤੇੜੇ ਵੀ ਨਹੀਂ ਖੜਦੀ। ਇਹਨਾਂ ਦੇ ਨਾਲ ਬੈਠਾ ਭਾਈ ਸਤਵੰਤ ਸਿੰਘ ਦਾ ਭਤੀਜਾ, ਉਹਦਾ ਕਰੀਬੀ ਰਿਸ਼ਤੇਦਾਰ ਉਸ ਟੀਮ ਦੇ ਵਿੱਚ ਹੈ ਜਿਹਦੇ ਚ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ।
ਚੰਗਾ ਹੋਵੇ ਉਹ ਉਹਨਾਂ ਨੂੰ ਪੁੱਛ ਕੇ ਸੱਚਾਈ ਲੋਕਾਂ ਦੇ ਸਾਹਮਣੇ ਰੱਖ ਦੇਣੀ ਚਾਹੀਦੀ ਹੈ। ਫਿਰ ਇਤਰਾਜ਼ ਕਿੱਥੇ ਉੱਠੇ? ਪਰਿਵਾਰ ਦੇਖੋ, ਜੇ ਤੁਹਾਨੂੰ ਕੌਮ ਨੇ ਵੋਟਾਂ ਪਾ ਦਿੱਤੀਆਂ ਜਾਂ ਤੁਹਾਨੂੰ ਕੌਮ ਨੇ, ਇੱਕ ਨੌਜਵਾਨੀ ਨੇ ਤੁਹਾਨੂੰ ਰਿਸਪੌਂਸ ਚੰਗਾ ਦਿੱਤਾ, ਤੇ ਤੁਸੀਂ ਖਿੱਲੀ ਅੜਾਓਗੇ ਧਾਰਮਿਕ ਪਰੰਪਰਾਵਾਂ ਦੀ। ਉਹ ਕਿਰਪਾਨ ਉੱਪਰ ਪਾਈ ਹੋਈ ਆ ਤੇ ਤੁਹਾਡੀ ਵੀਡੀਓ ਵੀ ਆ, ਤੁਸੀਂ ਜਿੱਥੇ ਖੁਦ ਮੰਨ ਰਹੇ ਹੋ ਵੀ ਉਹ ਸ਼ਸਤਰਧਾਰੀ ਅੰਮ੍ਰਿਤਧਾਰੀ ਨਹੀਂ ਗਾ। ਆਹ ਦੇਖ ਲਓ ਦੋਸਤੋ, ਕਿਰਪਾਨ ਪਾਈ ਹੋਈ ਆ। ਮੈਂ ਕਹਿੰਦਾ ਵੀ ਅਸੀਂ ਭੇਖ ਦੇ ਟਰੈਪ ਦੇ ਵਿੱਚ ਬੜੇ ਬੁਰੀ ਤਰ੍ਹਾਂ ਫਸੇ।
ਨਹੀਂ, ਉਹ ਸ਼ਸਤਰ ਸ਼ਸਤਰਧਾਰੀ ਨਹੀਂ ਗੇ, ਉਹ ਨਾਰਮਲ, ਲੇਕਿਨ ਉਹ ਵੀ ਆਮ ਤੁਸੀਂ ਦੇਖਿਆ ਕਿ ਚੋਣ ਪ੍ਰਚਾਰ 'ਚ ਵੀ ਵਿਚਰਦੇ ਰਹੇ ਆ। ਹੁਣ ਵੀ ਉਹ ਪਰਸੋਂ ਵੀ ਉਹ ਇੱਕ ਪ੍ਰੋਗਰਾਮ ਅਟੈਂਡ ਕਰਕੇ ਆਏ ਆ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਸਾਡੇ ਪਰਿਵਾਰ ਨੂੰ ਵੀ ਲੋਕਾਂ ਨਾਲ ਸਾਡਾ ਮੇਲ ਜੋਲ ਜਾਂ ਲੋਕ ਸਾਨੂੰ ਪਿਆਰ ਦੇ ਰਹੇ ਆ, ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਕਰਕੇ ਫਿਰ
ਜੇ ਹੁਣ ਪਿਆਰ ਦੇ ਰਹੇ ਆ ਲੋਕ, ਤੇ ਤੁਹਾਨੂੰ ਖੁੱਲੇ ਦਿਲ ਦੇ ਨਾਲ ਇਹ ਗੱਲ ਮੰਨ ਲੈਣੀ ਚਾਹੀਦੀ ਸੀ ਵੀ ਸਾਡਾ ਮੁੰਡਾ ਨਸ਼ਾ ਕਰਦਾ, ਤੇ ਤੁਹਾਡਾ ਕੱਦ ਹੋਰ ਵਧਣਾ ਸੀ ਲੋਕਾਂ ਦੇ ਵਿੱਚ, ਕਿਉਂਕਿ ਉਹਦੀ ਵਾਈਫ ਵੀ ਜ਼ਿਕਰ ਕਰ ਰਹੀ ਹੈ ਵੀ ਨਸ਼ਾ ਤਾਂ ਸਾਡੇ ਆਸੇ-ਪਾਸੇ ਤੋਂ ਹੀ ਬਹੁਤ ਮਿਲੀ ਜਾਂਦਾ।
ਜੇਲ੍ਹ ਕੀਤਾ।
ਫਿਰ ਨਸ਼ੇ ਦੇ ਤੁਸੀਂ ਮੁੱਦੇ ਤੇ ਚੋਣਾਂ ਲੜੀਆਂ, ਫਿਰ ਹੁਣ ਤੱਕ ਕਿੰਨਿਆਂ ਕੁ ਤਾਂ ਤੁਸੀਂ ਛੁਡਾ ਚੁੱਕੇ ਹੋ। ਇਸ ਕਰਕੇ ਬੇਲੋੜੀ ਜਿਹੜੀ ਇਹ ਬਹਿਸ ਹੈ, ਇਹਨੂੰ ਨਾ ਅੱਗੇ ਵਧਾਇਆ ਜਾਵੇ। ਜਿਹੜਾ ਤੁਹਾਡਾ ਕੰਮ ਹੈ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ, ਇਸ ਵੇਲੇ ਭਾਖੜਾ ਬੋਰਡ ਮੈਨੇਜਮੈਂਟ ਦਾ ਜਿਹੜਾ ਸਾਡੇ ਹੱਥੋਂ ਤੋਂ ਬਿਲਕੁਲ ਜਾ ਚੁੱਕਿਆ, ਤੁਹਾਨੂੰ ਫਿਰ ਡੁਬੋਣ ਦੀ ਤਿਆਰੀ ਹੈ। ਅੱਧਾ ਪੰਜਾਬ ਉਹ ਡੁਬੋ ਦਿਆ ਕਰਨਗੇ ਤੇ ਅੱਧਾ ਪੰਜਾਬ ਉਹਨਾਂ ਨੂੰ ਬਚਾਉਣ ਤੇ ਲੱਗਾ ਰਹੂਗਾ। ਤੁਹਾਨੂੰ ਉੱਠਣ ਹੀ ਨਹੀਂ ਦੇਣਾ, ਜਿਹੜਾ ਤੁਹਾਡਾ ਮੇਨ ਇਸ ਵੇਲੇ ਜਿਹੜਾ ਤੁਹਾਡਾ ਉੱਥੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਣ ਦਾ ਸਰਬਜੀਤ ਸਿੰਘ ਦਾ ਵੀ ਕੰਮ ਹੈ। ਕੀ ਹੁਣ ਦੀ ਨੌਜਵਾਨੀ ਇੱਕ ਦਾੜੀ ਬੰਨੇ ਵਾਲੇ ਪੰਥਕ ਪਰਿਵਾਰ ਦੇ ਚੁੰਗਲ ਚੋਂ ਨਿਕਲ ਕੇ ਤੇ ਦਾੜੀ ਰੰਗਣ ਵਾਲੇ ਦੇ ਚੁੰਗਲ ਵਿੱਚ ਤਾਂ ਨਹੀਂ ਫਸ ਰਹੀ? ਕਿਉਂਕਿ ਤੁਹਾਡੀ ਇੱਕ ਤਸਵੀਰ ਆ ਦੋ ਹਜ਼ਾਰ ਵੀਹ ਦੀ ਆ, ਜਿਹਦੇ ਵਿੱਚ ਅੱਧਿਓਂ ਜ਼ਿਆਦਾ ਦਾੜਾ ਤੁਹਾਡਾ ਜਿਹੜਾ ਚਿੱਟਾ ਆ ਤੁਹਾਡੀਆਂ ਹੁਣ ਦੀਆਂ, ਤੇ ਦੋਸ਼ ਤੁਹਾਡੇ ਤੇ ਵੀ ਖਾਲਸਾ ਜੀ ਬਹੁਤ ਲੱਗ ਰਹੇ ਆ। ਤੁਹਾਨੂੰ ਉਹਨਾਂ ਦੋਸ਼ਾਂ ਦਾ ਜਵਾਬ ਦੇਣਾ ਚਾਹੀਦਾ, ਕਿਉਂਕਿ ਤੁਹਾਨੂੰ ਜਿਸ ਮਕਸਦ ਵਾਸਤੇ ਚੁਣਿਆ ਗਿਆ, ਤੁਸੀਂ ਉਸ ਕੰਮ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਅਠਾਰਾਂ ਨੁਕਤੇ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਜਿਹੜੇ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹਨਾਂ ਨੂੰ ਪੜ੍ਹੋ, ਉਹਨਾਂ ਦੇ ਉੱਤੇ ਵਰਕ ਕਰਕੇ ਪੰਜਾਬ ਦੇ ਹੱਕਾਂ ਲਈ ਲੜੋ। ਮੈਜਿਸਟ੍ਰੇਟ ਦੀ ਤੁਸੀਂ ਜਾਂਚ ਮੰਗਦੇ ਹੋ, ਤੁਹਾਨੂੰ ਇੰਨੀ ਵੀ ਨਹੀਂ ਸਮਝ ਹੈਗੀ ਵੀ ਮੈਜਿਸਟ੍ਰੇਟ ਦੀ ਜਾਂਚ ਕਿੱਥੇ ਕਿਸ ਵਾਸਤੇ ਹੋਣੀ ਚਾਹੀਦੀ ਹੈ। ਤੁਸੀਂ ਖੁਦ ਐਮਪੀ ਹੋ, ਤੁਸੀਂ ਡੀਜੀਪੀ ਨਾਲ ਗੱਲ ਕਰ ਸਕਦੇ ਹੋ, ਤੁਸੀਂ ਉੱਥੇ ਲੋਕ ਸਭਾ ਦੇ ਸਪੀਕਰ ਨਾਲ ਗੱਲ ਕਰ ਸਕਦੇ ਹੋ, ਅਦਰ ਆਫ ਸਟੇਟ the police ਤੋਂ ਤੁਸੀਂ ਜਾਂਚ ਕਰਵਾ ਸਕਦੇ ਹੋ, ਤੁਸੀਂ ਪੀ I L ਪਾ ਕੇ, ਤੁਸੀਂ ਜਿਹੜੀ ਰਿਟ ਪਾ ਕੇ ਤੁਸੀਂ ਜਾਂਚ ਮੰਗ ਸਕਦੇ ਹੋ, ਪਰ ਕਰਾਓ, ਅਸੀਂ ਤਾਂ ਕਹਿੰਦੇ ਤੁਹਾਨੂੰ ਕਰਾਉਣੀ ਚਾਹੀਦੀ ਹੈ, ਕਿਉਂਕਿ ਹੁਣ ਤਾਂ ਜਿਸ ਸੈਂਟਰ ਦੇ ਵਿੱਚ ਉਹ ਰਹਿ ਕੇ ਆਇਆ, ਉਹ ਸੈਂਟਰ ਵਾਲੇ ਦਾ ਵੀ ਸਾਰਾ ਕੁਝ ਆ ਗਿਆ। ਕਿੰਨੇ ਕੁ ਆਪਾਂ ਜਿਹੜੇ ਸੱਚ ਹੈਗੇ ਉਹ ਕਿਵੇਂ ਲੁਕੋ ਲਾਂਗੇ? ਕਿਉਂਕਿ ਸੱਚ ਨੇ ਤਾਂ ਸੱਚ ਰਹਿਣਾ।
ਆਹ ਮੁੰਡੇ ਨੇ ਦੂਜਾ ਆਪਣੀ ਪੋਸਟ ਤੇ ਪਾਈ ਹੋਈ ਆ, ਜੇ ਇਹਨੇ ਗਲਤ ਪਾਈ ਆ ਤੇ ਤੁਸੀਂ ਇਹ ਤੇ ਮਾਨਹਾਨੀ ਦਾ ਕੇਸ ਕਰ ਸਕਦੇ ਹੋ। ਆ ਜਿਹੜੀ ਪੇਜ ਤੇ ਪਈ ਆ, ਜਿਹਦੇ ਸੈਂਟਰ ਦੇ ਵਿੱਚ ਰਿਹਾ ਦੀਪ ਸਿੱਧੂ ਦਾ ਹੀ ਉਹ ਮੁੰਡਾ ਦੋਸਤ ਆ। ਇਸ ਕਰਕੇ ਦੋਸਤੋ, ਇਸ ਤਰ੍ਹਾਂ ਨੌਜਵਾਨੀ ਨੂੰ ਜਿਹੜਾ ਹੈਗਾ ਉਹ ਗੁੰਮਰਾਹ ਨਾ ਕਰੋ, ਕਿਉਂਕਿ ਤਿੰਨ ਮੁੱਦਿਆਂ ਦੇ ਉੱਤੇ ਜੇ ਫਿਰ ਆਪਾਂ ਇਸ ਚੀਜ਼ ਨੂੰ ਕਹਿੰਦੇ ਆ ਤੇ ਫਿਰ ਦੂਜੇ ਜਿਹੜੇ ਬੋਲਦੇ ਆ ਫਿਰ ਉਹ ਵੀ ਸੱਚੇ ਆ, ਫਿਰ ਮਾਪਦੰਡ ਵੱਖਰੋ ਵੱਖਰੇ ਨਹੀਂ ਹੋਣੇ ਚਾਹੀਦੇ। ਤੇ ਪੁਲਿਸ ਨੂੰ ਵੀ ਹੱਥ ਬੰਨ੍ਹ ਕੇ ਹੀ ਬੇਨਤੀ ਆ, ਇਸ ਵੇਲੇ ਪੁਲਿਸ ਚੰਗੇ ਟਰੈਕ ਤੇ ਕੰਮ ਕਰ ਰਹੀ ਆ, ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਤੁਹਾਡਾ ਅਕਸ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਤੁਹਾਡੇ ਕੀਤੇ ਹੋਏ ਕੰਮ ਦੇ ਉੱਤੇ ਲੋਕ ਭਰੋਸਾ ਕਰਨ ਅੱਖਾਂ ਮੀਚ ਕੇ, ਕਿਉਂਕਿ ਪੁਲਿਸ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰਦੀਆਂ। ਇੱਕ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਔਰ ਸ਼ਿਵ ਸੈਨਾ ਵਾਲਿਆਂ ਦੇ ਖਿਲਾਫ ਕਾਰਵਾਈਆਂ ਕੀਤੀਆਂ। ਇੱਕ ਉਹ ਦੂਸਰੇ ਨੇ ਜਿਹੜੇ ਹਰ ਕੰਮ ਉਹ ਕਰਦੇ ਆ ਜਿਹੜਾ ਨਾ ਲੋਕਾਂ ਨੂੰ ਪ੍ਰਵਾਨ ਹੁੰਦਾ ਨਾ ਮਹਿਕਮੇ ਨੂੰ ਪ੍ਰਵਾਨ। ਤੇ ਸੌ ਝੂਠ ਨਾਲੋਂ ਇੱਕ ਸੱਚ ਬੋਲਿਆ ਸੌ ਦਰਜੇ ਚੰਗਾ ਹੁੰਦਾ। ਇਸ ਕਰਕੇ ਕਿਉਂਕਿ ਐਦੂੰ ਅਗਲਾ ਜਿਹੜਾ ਸਮਾਂ, ਜਿਵੇਂ ਰਾਜਦੇਵ ਸਿੰਘ ਖਾਲਸਾ, ਜਸਵੀਰ ਸਿੰਘ ਰੋਡੇ, ਭਾਈ ਮਨਜੀਤ ਸਿੰਘ, ਇਹ ਤਿੰਨੇ ਬੰਦੇ ਇਸ ਵੇਲੇ ਫਿਰ ਤੁਹਾਡੇ ਅੱਗੇ ਆ ਕੇ ਖੜ੍ਹ ਗਏ ਨੇ। ਤੇ ਚੰਗੀ ਗੱਲ ਹੈ ਜੇ ਨੌਜਵਾਨੀ ਜਿਹੜਾ ਹੈਗਾ ਸਾਡਾ, ਜੇ ਆਪਾਂ ਜਿਵੇਂ ਹੁਣ ਇਹਨਾਂ ਨੇ ਸਰਬਜੀਤ ਨੇ ਵੀ ਖਾਲਿਸਤਾਨ ਤੋਂ ਖਾਲਸਾ ਰਾਜ ਤੇ ਆਏ ਆ, ਤੇ ਖਾਲਸਾ ਰਾਜ ਨੂੰ ਪਹਿਲਾਂ ਪੜ੍ਹ ਲੈਣ। ਖਾਲਸਾ ਰਾਜ ਕਿਸੇ ਨੇ ਬਰਬਾਦ ਨਹੀਂ ਕੀਤਾ, ਲਹਿਣਾ ਸਿੰਘ ਨੇ ਮਾਰਿਆ ਸੀ ਮਹਾਰਾਜਾ ਸ਼ੇਰ ਸਿੰਘ ਨੂੰ, ਉਹਦੇ ਗਿਆਰਾਂ ਬਾਰਾਂ ਸਾਲ ਦੇ ਬੱਚੇ ਨੂੰ ਲਹਿਣਾ ਸਿੰਘ ਹੋਣਾਂ ਨੇ ਸੰਧਾਂ ਵਾਲੀਆਂ ਨੇ ਸਿਰ ਵੱਢਿਆ ਸੀ ਉਹਨਾਂ ਦਾ। ਇਦੋਂ ਵੱਡਾ ਧੋਖਾ ਹੋਰ ਕਿਸੇ ਨੇ ਕਿਸੇ ਨੇ ਕੀ ਕਰਨਾ ਸੀ? ਤੁਸੀਂ ਜਦੋਂ ਇਹ ਇਤਿਹਾਸ ਨੂੰ ਫਰੋਲੋਗੇ, ਪੜ੍ਹੋਗੇ, ਬਹੁਤ ਕੁਝ ਤੁਹਾਡੇ ਸਾਹਮਣੇ ਆਉਂਦਾ। ਔਰ ਐਮ ਕੇ ਧਰ ਤਾਂ ਇਹਨਾਂ ਦਾ ਜ਼ਿਕਰ ਕਰਦੇ ਆ, ਕੈਪਟਨ ਹਰਚਰਨ ਸਿੰਘ ਰੋਡੇ ਤੇ ਰਾਜਦੇਵ ਸਿੰਘ ਬਰਨਾਲਾ ਤੇ ਹਰਜਿੰਦਰ ਸਿੰਘ ਰਾਮਦਾਸ, ਇਹ ਦੋ ਉਦੋਂ ਇੱਕ ਤਰਲੋਚਨ ਸਿੰਘ ਰਿਆਸਤੀ, ਇਹ ਦੋਨਾਂ ਦਾ ਕਤਲ ਕਰ ਦਿੱਤਾ ਗਿਆ ਸੀ। ਉਹ ਆਪਾਂ ਅਗਲੀ ਵੀਡੀਓ 'ਚ ਮੈਂ ਸਾਰਾ ਹੁਣ ਜ਼ਿਕਰ ਕਰੂੰਗਾ। ਅਕਾਲੀ ਦਲ ਤੇ ਅਕਾਲੀ ਦਲ ਦੇ ਬਾਗੀ ਤੇ ਨਵਾਂ ਅਕਾਲੀ ਦਲ ਦੇ ਵਿੱਚ ਜਿਹੜਾ ਕੱਲ੍ਹ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਉੱਥੇ ਰੋਡੇ ਪਿੰਡ ਭੋਗ ਦੇ ਉੱਤੇ ਵੀ ਸ਼ਹੀਦਾਂ ਦੇ ਸਰਤਾਜ ਭਾਈ ਜਸਵੀਰ ਸਿੰਘ, ਕਿਤੇ ਉਹ ਸਰਤਾਜ ਨੂੰ ਇਸ ਕਿਤਾਬ ਦੇ ਵਿੱਚ ਪੜ੍ਹ ਲਿਓ, ਤਿੰਨਾਂ ਦੇ ਇਹਨਾਂ ਦੇ ਕਿਰਦਾਰ ਤੁਹਾਨੂੰ ਪਤਾ ਲੱਗ ਜੂ। ਆ ਉਹ ਪਈ ਆ ਜਿਹੜੀ ਪਹਿਰਾ, ਪੜ੍ਹ ਲਓ। ਐਮ ਕੇ ਧਰ ਆਈ ਪੀ ਐਸ ਅਫਸਰ ਚੀਫ ਰਹੇ ਨੇ ਆਈ ਬੀ ਦੇ, ਉਹਨਾਂ ਦੀ ਲਿਖੀ ਹੋਈ ਕਿਤਾਬ ਹੈ। ਕਿਸ ਤਰ੍ਹਾਂ ਜਸਵੀਰ ਸਿੰਘ ਨੂੰ ਲਿਆਂਦਾ ਗਿਆ, ਕਿਸ ਤਰ੍ਹਾਂ ਜੋ ਖੇਡਾਂ ਉਸ ਵੇਲੇ ਖੇਡੀਆਂ ਗਈਆਂ। ਸੱਚੀ ਸਾਖੀ ਦੇ ਵਿੱਚ ਬਹੁਤ ਵੱਡੇ ਜ਼ਿਕਰ ਇਹਨਾਂ ਚੀਜ਼ਾਂ ਦੇ ਆਉਂਦੇ, ਜਿਹੜੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਿੱਖਾਂ ਨਾਲ ਜੋ ਕੁਛ ਹੋਇਆ। ਇੱਕ ਖੁਸ਼ਵੰਤ ਸਿੰਘ ਦੀ ਆ ਕਿਤਾਬ ਆ ਭਾਰਤ ਦਾ ਅੰਤ, ਇਹਨੂੰ ਜ਼ਰੂਰ ਪੜ੍ਹਿਓ, ਛੋਟੀ ਜਿਹੀ ਕਿਤਾਬ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਪੜ੍ਹਦੇ ਹਾਂ ਨਾ ਤੇ ਤੁਹਾਨੂੰ ਪਤਾ ਲੱਗਦਾ ਵੀ ਸਾਡੇ ਨਾਲ ਪਿੱਛੇ ਕੀ ਨੇ, ਸਾਡਿਆਂ ਨੇ ਸਾਡੇ ਨਾਲ ਕੀ ਕੀਤਾ, ਬੇਗਾਨਿਆਂ ਦੀ ਤਾਂ ਗੱਲ ਹੀ ਛੱਡੋ ਤੁਸੀਂ। ਇਸ ਕਰਕੇ ਵੀਰੋ ਸੱਚ ਨੂੰ ਪ੍ਰਵਾਨ ਕਰਿਆ ਕਰੋ, ਸੱਚ ਨੂੰ ਸੁਣਿਆ ਕਰੋ। ਚੰਗੇ ਨੌਜਵਾਨ ਸਿਆਸਤ ਵਿੱਚ ਆਉਣ, ਧਰਮ ਅਤੇ ਸਿਆਸਤ ਦਾ ਰਲਗੱਡ ਨਾ ਕੀਤਾ ਜਾਵੇ। ਜਿਵੇਂ ਅੰਮ੍ਰਿਤਪਾਲ ਸਿੰਘ ਸਿਆਸਤ ਵਿੱਚ ਆ ਗਿਆ, ਸਰਬਜੀਤ ਸਿੰਘ ਸਿਆਸਤ 'ਚ ਆ ਗਿਆ, ਸਿਆਸਤ ਕਰਨ ਜੀ ਸਦਕੇ ਕਰਨ। ਭਾਈ ਰਣਜੀਤ ਸਿੰਘ ਜੀ ਤੋਂ ਵੱਡੀ ਕੁਰਬਾਨੀ ਕਿਸੇ ਦੀ ਹੈ ਨਹੀਂ। ਅਨੇਕਾਂ ਪਰਿਵਾਰ ਆ ਜਿਹੜੇ ਆਪਦੇ ਪਰਿਵਾਰਾਂ ਦੇ ਪਰਿਵਾਰ ਉਹਨਾਂ ਨੇ ਆਪਦੇ ਕੌਮ ਤੋਂ ਦੀ ਵਾਰੇ ਆ। ਧਰਮ ਨੂੰ ਸਮਝਦੇ ਨੇ ਉਹ, ਤੇ ਧਰਮ ਦੀ ਧਰਮ ਧਰਮੀ ਬੰਦੇ ਦੇ ਹੱਥ 'ਚ ਰਵੇ ਤੇ ਚੰਗਾ। ਅੰਮ੍ਰਿਤਪਾਲ ਦਾ ਪਿਓ ਪਹਿਲਾਂ ਧਰਮ ਨੂੰ ਪੜ੍ਹ ਲਵੇ, ਫਿਰ ਸ਼੍ਰੋਮਣੀ ਕਮੇਟੀ ਦੀਆਂ ਗੱਲਾਂ ਕਰ ਲਵੇ, ਕਿਉਂਕਿ ਅੱਗੇ ਹੀ ਨਹੀਂ ਸਾਥੋਂ ਤਾਂ ਜਿਹੜੇ ਬੀਜੇ ਹੋਏ ਕੰਡੇ ਉਹ ਚੁਗੇ ਜਾ ਰਹੇ। ਇਸ ਕਰਕੇ ਇੱਕ ਪਰਿਵਾਰ ਦੇ ਚੁੰਗਲ ਚੋਂ ਨਿਕਲ ਕੇ ਦੂਜੇ ਪਰਿਵਾਰ ਦੇ ਚੁੰਗਲ 'ਚ ਫਸਣ ਜਾ ਰਹੇ ਹੋ। ਪਰਿਵਾਰਵਾਦ ਤੋਂ ਖਹਿੜਾ ਨਹੀਂ ਛੁੱਟ ਰਿਹਾ। ਕੀ ਦਾੜ੍ਹੀ ਬੰਨ੍ਹੀ ਵਾਲੇ ਪੰਥ ਦੇ ਚੁੰਗਲ ਚੋਂ ਨਿਕਲ ਕੇ ਦਾੜ੍ਹੀ ਰੰਗੀ ਵਾਲੇ ਦੇ ਚੁੰਗਲ ਵਿੱਚ ਫਸ ਰਹੇ ਹੋ। ਮੈਂ ਤਾਂ ਮਦਦ ਕੀਤੀ ਹੈ ਸਰਬਜੀਤ ਸਿੰਘ ਦੀ, ਕਿਉਂਕਿ ਮੇਰੇ ਨਾਲ ਬਹਿਬਲ ਤੇ ਕੋਟਕਪੂਰੇ ਬੜੇ ਪਰਿਵਾਰ ਜੁੜੇ ਹੋਏ ਆ। ਪਰ ਮੈਂ ਉੱਥੇ ਵੀ ਕਹਿੰਦਾ ਸੀ, ਸਿਆਸਤ ਰਾਜਨੀਤੀ ਪੜ੍ਹਨੀ ਤੇ ਰਾਜਨੀਤੀ ਘੜਨੀ ਤੇ ਰਾਜਨੀਤੀ ਕਰਨੀ, ਇਹ ਤਿੰਨ ਅਹਿਮ ਪੱਖ ਹੈ ਜਿਨ੍ਹਾਂ ਤੋਂ ਸਰਬਜੀਤ ਸਿੰਘ ਨੂੰ ਇੱਕ ਪੱਖ ਦਾ ਵੀ ਨਹੀਂ ਪਤਾ ਵੀ ਰਾਜਨੀਤੀ ਪੜ੍ਹੀ ਵੀ ਨਹੀਂ ਤੇ ਘੜੀ ਵੀ ਨਹੀਂ ਤੇ ਕਰੀ ਤਾਂ ਤੋਂ ਕੀ ਜਾਣੀ। ਮੈਂ ਤਾਂ ਕਿਹਾ ਸੀ ਇਹਦੀ ਮਦਦ ਕਰ ਦਿਓ, ਕੌਮ ਨੂੰ ਮਦਦ ਕਰਨੀ ਚਾਹੀਦੀ ਹੈ ਜੇ ਇਹਨੂੰ ਮਦਦ ਦੀ ਲੋੜ ਹੈ। ਇਹਨੂੰ ਸੋਨੇ ਨਾਲ ਵੀ ਤੋਲ ਦਿਓ, ਉਹ ਵੀ ਸਾਡੇ ਵਾਸਤੇ ਥੋੜ੍ਹਾ, ਜਿੱਡੀ ਵੱਡੀ ਇਹਨਾਂ ਦੀ ਕੁਰਬਾਨੀ ਹੈ। ਪਰ ਰਾਜਨੀਤੀ ਇਹਦੇ ਵੱਸ ਦੀ ਗੱਲ ਨਹੀਂ। ਚਲੋ ਜੋ ਹੋਇਆ ਚੰਗਾ ਹੋਇਆ, ਪਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ। ਐਵੇਂ ਹਜੇ ਤੁਸੀਂ ਤੁਹਾਡਾ ਬੋਲੀ ਦਾ ਕਿੰਨਾ ਫਰਕ ਪੈ ਗਿਆ, ਤੁਸੀਂ ਗਾਲਾਂ ਕੱਢ ਰਹੇ ਨਾਲ ਦੇ ਐਮਪੀਆਂ ਨੂੰ ਵੀ ਉੱਥੇ ਉਹ ਸ਼ਬਦ ਵਰਤ ਰਹੇ ਹੋ ਸਾਲੇ, ਤੇ ਕਿਸੇ ਨੇ ਤੁਹਾਡੇ ਗਲ 'ਚ ਹੱਥ ਪਾ ਲਿਆ, ਤੁਹਾਨੂੰ ਜਵਾਬ ਨਹੀਂ ਅੱਗੋਂ ਆਉਣਾ। ਤੁਸੀਂ ਇਹ ਨਾ ਸੋਚੋ ਵੀ ਅੱਜ ਤੁਹਾਡੇ ਥੱਲੇ ਕੁਰਸੀ ਆ ਗਈ ਹੈ ਤੇ ਤੁਹਾਡੇ ਹਾਵ ਭਾਵ ਵੀ ਚੇਂਜ ਹੋ ਗਏ ਆ। ਨਿਮਰਤਾ ਚ ਰਹੋਗੇ, ਬਹੁਤ ਕੁਝ ਕੌਮ ਤੋਂ ਲੈ ਜਾਓਗੇ। ਇਹ ਕੌਮ ਇਸ ਤਰ੍ਹਾਂ ਦੀ ਕੌਮ ਹੈ, ਲਿੱਦ ਚੱਕਣ ਵਾਲਿਆਂ ਦੇ ਸਿਰਾਂ ਤੇ ਤਾਜ ਰੱਖ ਦਿੰਦੀ ਆ, ਤੇ ਤਾਜ ਵਾਲਿਆਂ ਨੂੰ ਕਦੋਂ ਲਿੱਦ 'ਚ ਬਿਠਾ ਦਿੰਦੀ ਆ ਪਤਾ ਨਹੀਂ ਲੱਗਣ ਦਿੰਦੀ। ਜੋ ਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਅਗਲੇ ਮੁੱਦੇ ਤੇ ਕਰਾਂਗੇ। ਇਹਨਾਂ ਕਿਤਾਬਾਂ ਦੇ ਵਿੱਚੋਂ ਨਿਚੋੜ ਕੱਢ ਕੇ ਤੁਹਾਡੇ ਅੱਗੇ ਰੱਖੂੰਗਾ, ਸਬੂਤਾਂ ਸਹਿਤ ਰੱਖੂੰਗਾ। ਮੰਨਣਾ ਨਾ ਮੰਨਣਾ ਉਹ ਤੁਹਾਡੇ ਤੇ ਮੁਨਹੱਸਰ ਕਰਦਾ, ਤੇ ਮਾੜਾ ਕਮੈਂਟ ਨਾ ਕਰਿਆ ਕਰੋ, ਦਲੀਲ ਦਾ ਜਵਾਬ ਦਲੀਲ ਨਾਲ ਲਓ। ਜੋ ਆ ਗਿਆ, ਸਾਰਿਆਂ ਨੂੰ ਸਲਾਮ।